ਉਸਤਤੀ ਮਨ ਮਹਿ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ।
ਉਸਤਤੀ ਮਨ ਮੈਂ ਕਰਨ ਕਾ, ਉਸਤਤੀ ਜਿਹੜੀ ਕਰਨੀ ਹੈ ਉਹ ਮਨ ਚ ਕਰਨੀ ਹੈ, ਬੋਲ ਕੇ ਨਹੀਂ ਕਿਸੇ ਨੂੰ ਸੁਣਾਉਣੀ। ਪਹਿਲੀ ਗੱਲ ਇਹ,
ਉਸਤਤੀ ਮਨ ਮੈਂ ਕਰ ਨਿਰੰਕਾਰ,
ਰੌਲਾ ਪਾਉਣ ਦੀ ਲੋੜ ਨਹੀਂ ਹੈ, ਬਾਣੀ ਉੱਚੀ ਪੜ੍ਹਨ ਦੀ ਲੋੜ ਨਹੀਂ ਹੈ, ਮਨ ਚ ਕਰਨੀ ਹੈ। ਕੋਈ ਜ਼ਰੂਰੀ ਨਹੀਂ ਬਾਣੀ ਪੜ੍ਹਨੀ, ਉਸਤਤੀ ਕਰਨੀ। ਦੇਖ ਕੇ ਵੀ ਕਰ ਸਕਦੇ ਹੋ ਕੀ ਬਣਾਇਆ, ਕਿਵੇਂ ਬਣਾਇਆ। ਜੋ ਦੀਦਾ ਸਭ ਕੁਝ ਉਹਦੇ ਵਿੱਚ ਸਰੀਰ ਹੈ, ਜੋੜ ਦਾ ਨਹੀਂ ਪਤਾ ਲੱਗਦਾ ਕਿੱਥੇ ਆਤਮਾ, ਕਿੱਥੇ ਆਤਮਾ ਕਿਤੇ ਰੜਕਦੀ ਉਹਦੀ ਹੈਗੀ ਵੀ ਪਤਾ ਵੀ ਨਹੀਂ ਲੱਗਦਾ ਕਿੱਥੇ ਜੋੜ ਕਿੱਥੇ ਹੈ ਇਹਦਾ, ਕੋਈ ਪਤਾ ਨਹੀਂ। ਜਗ੍ਹਾ ਜਗ੍ਹਾ ਤੇ ਪਤਾ ਲੱਗਦਾ ਸਾਨੂੰ।
ਕੁਦਰਤ ਹੱਥ ਪ੍ਰਭ ਵਸੈ ਜੀ।
ਉਸਤਤੀ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ।
ਤੇ ਮਨ ਮੇਰੇ ਨਿਰਾਕਾਰ ਦੀ ਉਸਤਤ ਕਰ, ਦੇਹ ਧਾਰੀ ਦੀ ਉਸਤਤ ਨਹੀਂ ਕਰਨੀ, ਕਿਉਂਕਿ ਉਸ ਵੇਲੇ ਉਸਤਤ ਕਿਹਦੀ ਹੈ? ਸਾਰੇ ਗ੍ਰੰਥ ਚੱਕ ਲਓ, ਨਿਰੰਕਾਰ ਦੀ ਉਸਤਤ ਹੈ ਨਹੀਂ ਕਿਤੇ ਨਹੀਂ। ਜੇ ਸੀ ਤਾਂ ਉਹ ਸੀ ਜਿੱਥੇ Kabir ਪੜ੍ਹ ਕੇ ਆਇਆ, ਉਹ ਹਾਂ ਉਹ ਤੋਂ ਇਹ ਖਿਲਾਫ ਸੀ ਸਾਰੇ।
ਮਗਹਰ
ਉਹਨਾਂ ਦੀ ਬੋਲੀ ਤਾਂ ਫਿਰ ਬੋਲੇ ਨੇ ਨਾ ਇਹ,
ਮਗਹਰ ਵਾਲਿਆਂ ਦੀ।
ਮਗਰ ਦੀ ਬੋਲੀ ਤਾਂ ਇਹੀ ਹੈ।
ਕਰ ਮਨ ਮੇਰੇ ਸਤ ਵਿਵਹਾਰ,
ਹਾਂ, ਮੇਰੇ ਮਨ ਸੱਚ ਦਾ ਸੱਚ ਦਾ ਵਿਹਾਰ ਵਪਾਰ ਕਰ, ਵਿਹਾਰ ਹੁੰਦਾ ਬਿਜ਼ਨਸ, ਨਾਮ ਦਾ ਬਿਜ਼ਨਸ, ਨਾਮ ਦਾ ਵਪਾਰ, ਸਤ ਵਿਹਾਰ।
ਨਿਰਮਲ ਰਸਨਾ ਅੰਮ੍ਰਿਤ ਪੀਓ।
ਨਿਰਮਲ ਰਸਨਾ, ਰਸਨਾ ਨਿਰਮਲ ਹੋਵੇ, ਨਿਰਮਲ ਰਸਨਾ ਕਰਕੇ
ਅੰਮ੍ਰਿਤ ਪੀਵੋ।
ਤਾਂ ਅੰਮ੍ਰਿਤ ਪੀਵੇ। ਜਦ Gurbani ਨੂੰ ਵਿਚਾਰਨਾ, ਪਹਿਲਾ ਮਨ ਬੁੱਧੀ ਚੋਂ ਮਲੀਨਤਾ ਦੂਰ ਕਰੋ, ਪੱਖਪਾਤ ਦੂਰ ਕਰੋ। ਪੱਖਪਾਤ ਦੇ ਹਿਸਾਬ ਨਾਲ ਅਰਥ ਨਹੀਂ ਕਰਨਾ। ਅਸੀਂ ਪਿੱਛੇ ਕੀ ਸੁਣਿਆ ਕੀ ਨਹੀਂ ਸੁਣਿਆ, ਕੋਈ ਸਾਨੂੰ ਸਾਡਾ ਲਿਹਾਜੀ ਇਹ ਗੱਲ ਕਹਿੰਦਾ, ਅਸੀਂ ਉਹਦੇ ਵਾਲੀ ਅਰਥ ਕਰਨੇ ਨੇ, ਪੱਖਪਾਤ ਨਹੀਂ। ਜੇ ਤੁਸੀਂ ਅੰਮ੍ਰਿਤ ਲੈਣਾ, ਅੰਮ੍ਰਿਤ ਪੀਣਾ, ਤਾਂ ਨਿਊਟਰਲ ਗੇਅਰ ਦੇ ਵਿੱਚ ਅੰਮ੍ਰਿਤ ਮਿਲੂ। ਜੇ ਤੇ ਪੱਖਪਾਤ ਆ ਜਾਊਗਾ, ਪੱਖਪਾਤ ਕੀ ਆਊ? ਸੱਚ ਦਾ ਧੜਾ ਇੱਕੋ ਹੀ ਹੁੰਦਾ। ਉਹ ਹੁਣ ਕਹਿੰਦੇ ਨੇ, ਕੋਈ ਕਹਿੰਦਾ ਅਧਿਆਸੀ ਕਹਿੰਦੇ ਨੇ ਅਸੀਂ ਠੀਕ ਆ, ਸੰਨਿਆਸੀ ਕਹਿੰਦੇ ਨੇ ਅਸੀਂ ਠੀਕ ਆ, ਉੱਥੇ ਪੱਖਪਾਤ ਆ ਜਾਂਦਾ। ਉਹ ਆਪਣੇ ਹਿਸਾਬ ਨਾਲ Gurbani ਦੇ ਅਰਥ ਕਰਦੇ ਨੇ, ਉਹ ਆਪਣੇ ਨਾਲ ਕਰਦੇ ਨੇ, ਆਪਣੇ ਨਾਲ ਕਰਦੇ ਨੇ, ਆਪਣੇ ਨਾਲ ਕਰਦੇ ਨੇ। ਆਪਾਂ ਆਪਣੇ ਨਾਲ ਨਹੀਂ ਕਰਦੇ, ਆਪਾਂ Gurbani ਨੂੰ Gurbani ਦੇ ਜਿਹੜੇ ਇਹਦੇ ਅਰਥ ਬਣਦੇ ਨੇ ਆਪਾਂ ਉਹ ਦਿੰਦੇ ਹਾਂ, ਜਿਹੜੇ ਅਰਥ ਬਣਦੇ ਨੇ ਅਸੀਂ ਤਾਂ ਉਹ ਦਿੰਦੇ ਹਾਂ, ਇਹ ਬਣਦੇ ਹੀ ਆਏ ਨੇ, ਉਹ ਆਪਣੇ ਹਿਸਾਬ ਦੇ ਬਣਾਉਂਦੇ ਨੇ। ਤੇ ਜਿੰਨਾ ਚਿਰ ਤੁਸੀਂ ਪੱਖਪਾਤ ਰੱਖ ਕੇ ਇਹਨੂੰ ਅਰਥ ਹੋਵੋਗੇ, ਆਹ ਅੰਮ੍ਰਿਤ ਨਹੀਂ ਪੀ ਸਕਦੇ।
ਜਿੰਨਾ ਚਿਰ ਜੇ ਹੁਣ ਸ੍ਰੀ ਚੰਦ ਨੂੰ ਦੀ ਆਦਰ ਰੱਖ ਕੇ ਸ੍ਰੀ ਚੰਦ ਨੂੰ ਮੰਨ ਕੇ Guru ਕੋਈ Gurbani ਪੜੂਗਾ, ਉਹ ਇਹ ਅਰਥ ਨਹੀਂ ਮੰਨ ਸਕਦਾ ਜਿਹੜੇ ਆਪਾਂ ਕਰਦੇ। ਉਹ ਇਹ ਨਹੀਂ ਬਰਦਾਸ਼ਤ ਕਰੂਗਾ ਵੀ Nanak ਕੋਲ ਕੁਝ ਨਹੀਂ ਸੀਗਾ, Nanak ਨਾਮ ਨਹੀਂ ਦੇ ਸਕਦਾ ਜੀ, Nanak ਨੇ ਲਹਿਣੇ ਨੂੰ ਗੁਰਿਆਈ ਨਹੀਂ ਦਿੱਤੀ, ਇਹ ਨਹੀਂ ਕੀਤਾ। ਉਹ ਨਹੀਂ ਇਹ ਗੱਲਾਂ ਉਹਨਾਂ ਦੇ ਹਜਮ ਹੋਣੀਆਂ, ਉਹ ਨਹੀਂ ਮੰਨਦੇ ਇਹਨਾਂ ਗੱਲਾਂ। ਯਾਨੀ ਜੇ ਉਹ ਇਹਨਾਂ ਨੂੰ ਨਹੀਂ ਮੰਨਦੇ, ਸੱਚ ਨੂੰ ਨਹੀਂ ਮੰਨਦੇ। ਜੇ ਇਹਨਾਂ ਨੂੰ ਨਹੀਂ ਮੰਨਦੇ, ਉਹ ਸੱਚ ਤੇ ਮੁਨਕਰ ਨੇ। ਇਸ ਕਰਕੇ ਜੇ ਤੁਸੀਂ ਸੱਚ ਦਾ ਵਿਵਹਾਰ ਕਰਨਾ ਹੈ, ਕਰ ਮਨ ਮੇਰੇ
ਸਤ ਵਿਵਹਾਰ
ਸੱਚ ਦਾ ਵਿਵਹਾਰ ਕਰਨਾ, ਤਾਂ ਤਾਂ ਤੁਹਾਨੂੰ ਨਿਰਮਲ ਬੁੱਧ ਕਰਕੇ ਇਹਦੇ ਚੋਂ ਸੱਚ ਪਹਿਲਾਂ ਆਪ ਰੜਕਣਾ ਪਊ।
ਨਿਰਮਲ ਰਸਨਾ ਅੰਮ੍ਰਿਤ ਪੀ, ਅੰਮ੍ਰਿਤ ਪੀਓ,
ਉਹ ਅੰਮ੍ਰਿਤ ਪੀ ਕੇ ਤਾਂ ਤੁਸੀਂ
ਸਦਾ ਸੁਹੇਲਾ ਕਰ ਲਹਿ ਜੀਓ,
ਪਹਿਲਾਂ ਤੁਸੀਂ ਆਪਣੇ ਜੀ ਨੂੰ ਸਦਾ ਵਾਸਤੇ ਸੁਹੇਲਾ ਕਰ ਲਓ। ਪਹਿਲੇ ਮਨ ਪ੍ਰਬੁੱਧੋ, ਪ੍ਰਥਮੇ ਮਨ ਪ੍ਰਬੁੱਧ ਹੈ ਆਪਣਾ, ਪਾਛੇ ਅਵਰ ਜਾਵੇ।
ਪਾਛੇ ਅਵਰ
ਪਹਿਲਾਂ ਆਪਣੀ ਤਸੱਲੀ ਕਰ ਲਓ, ਰੱਜ ਲਓ, ਆਨੰਦ ਹੋ ਲਓ, ਫਿਰ ਦੂਜੇ ਨੂੰ ਭੁਲਾਇਓ। ਹਾਂਜੀ
ਨੈਣਹੁ ਪੇਖ ਠਾਕੁਰ ਕਾ ਰੰਗ,
ਹਾਂ, ਨੈਣੋ ਪੇਖ ਠਾਕੁਰ ਕਾ ਰੰਗ, ਜਿਹੜੀ ਅੰਦਰਲੀ ਅੱਖ ਹੈ ਉਹਦੇ ਨਾਲ ਠਾਕੁਰ ਵੀ ਅੰਦਰ ਹੈ, ਘਰ ਵਿੱਚ ਠਾਕੁਰ ਨਜ਼ਰ ਨਾ ਆਵੇ। ਠਾਕੁਰ ਦਾ ਜਿਹੜਾ ਰੰਗ ਹੈ, ਠਾਕੁਰ ਕੀ ਹੈ? ਠਾਕੁਰ ਹੈ ਬ੍ਰਹਮ ਗਿਆਨ, ਬ੍ਰਹਮ ਗਿਆਨੀ। ਬ੍ਰਹਮ ਗਿਆਨ ਦਾ ਜੋ ਤਤ ਗਿਆਨ ਦਾ ਰੰਗ ਹੈ ਉਹ ਦੇਖੋ, ਉਹ ਦੇਖਣ ਦੀ ਗਲਤੀ ਨਾ ਕਰ ਜਿਓ। ਨੈਣੋ ਪੇਖ ਠਾਕੁਰ ਕਾ ਅੰਦਰਲੀ ਅੱਖ ਨਾਲ ਤੁਸੀਂ ਦੇਖੋ ਵੀ ਜੋ ਸੱਚ ਹੈ ਅਸੀਂ ਕੱਢ ਲਿਆ, ਸਮਝ ਲਿਆ Gurbani ਚੋਂ ਕਿ ਸੱਚ ਬੋਲਣ ਸਮਝਣ ਤੇ ਰਹਿ ਗਿਆ।
ਰੰਗ,
ਜੇ ਰਹਿ ਗਿਆ ਤਾਂ ਰੰਗ ਸਹੀ ਨਹੀਂ ਹੈਗਾ। ਜੇ ਸਾਨੂੰ ਸਾਡੇ ਅਰਥਾਂ ਤੇ ਸ਼ੱਕ ਹੈ ਤਾਂ ਰੰਗ ਹੈ ਜੋ ਸਹੀ ਨਹੀਂ ਦੇਖਿਆ ਸੀ। ਸੱਚ ਦਾ ਰੰਗ ਦੇਖੋ, ਜਾਂ ਸੱਚ ਦੇ ਰੰਗ ਦਾ ਰੰਗ ਮਿਲ ਜਾਏ ਫੇਰ ਸਾਡੇ ਅਰਥ ਠੀਕ ਨੇ। ਹਾਂ,
ਸਾਧ ਸੰਗ ਬਿਨਸੈ ਸਭ ਸੰਗ,
ਸਾਧ ਸੰਗੀ ਇੱਕ ਸੰਗ ਹੈ।
ਸੰਗੀ ਸਾਧ ਸੰਗੀ ਬਿਨਸੈ ਸਭ ਸੰਗ,
ਜੇ ਆਪਣਾ ਮਨ ਸਾਧ ਲਓ ਤੁਸੀਂ, ਜਿਹਨੇ ਆਪਣਾ ਮਨ ਸਾਧ ਲਿਆ, ਆਪਣਾ ਮਨ ਸਾਧੋ,
ਬਿਨਸੈ ਸਭ ਸੰਗ।
ਆ ਜਿਹੜੀ ਸੰਗਤ ਹੈ ਸਾਰੀ ਤੁਹਾਡੀ ਝੂਠ ਦੀ, ਕਿਸੇ ਕਿਸਮ ਦੀ ਵੀ ਸੰਗਤ ਨਹੀਂ ਰਹਿੰਦੀ। ਜੇ ਮਨ ਆਪਣੇ ਮੂਲ ਨਾਲ ਜੁੜ ਜਾਏ, ਬਾਹਰ ਕਿਤੇ ਜੁੜਿਆ ਹੋਇਆ ਰਹਿੰਦਾ ਹੀ ਨਹੀਂ ਹੁੰਦਾ, ਮੋਹ ਰਹਿੰਦਾ ਹੀ ਨਹੀਂ,
ਉਹ ਸੰਗ
ਲੋਭ ਰਹਿੰਦਾ ਹੀ ਨਹੀਂ। ਫਿਰ ਸੈਂ ਸਭ ਸੰਗ, ਹਰ ਕਿਸਮ ਦਾ ਸੰਗ ਜਿਹੜਾ ਇਹਦਾ ਬਾਹਰ ਹੈ,
ਕਿਸੇ ਕਿਸਮ ਦਾ ਇੱਕ ਕਨੈਕਸ਼ਨ ਹੈਗਾ ਕਿਤੇ
ਕੋਈ ਕਨੈਕਸ਼ਨ ਨਹੀਂ ਰਹਿਣਾ। ਫਿਰ ਤੁਮ ਸੰਗ ਜੋੜ ਔਰ ਸੰਗ ਤੋੜੀ ਹੋ ਜੂਗਾ ਜਿੱਦਣ ਮਨ ਸਧ ਗਿਆ।
ਅਵਰ
ਹਾਂ,
ਚਰਨ ਚਲੋ ਮਾਰਗ ਗੋਬਿੰਦ, ਮਿਟੇ ਪਾਪ ਜਪੀਏ ਹਰ ਬਿੰਦ।
ਚਰਨੀ ਚਲੋ ਮਾਰਗ ਗੋਬਿੰਦ, ਫੇਰ ਗੋਬਿੰਦ ਦੇ ਮਾਰਗ ਤੇ ਤੁਰਨਾ, ਉਹ ਤਾਂ ਪਹਿਲਾਂ ਤੁਰਨ ਦੀ ਲੋੜ ਨਹੀਂ।
ਚਰਨ ਚੱਲੋ ਮਾਰਗ ਗੋਬਿੰਦ,
ਕੀ ਹੈ? ਤੁਮ
ਚਰਨ ਚੱਲੋ ਮਾਰਗ ਗੋਬਿੰਦ।
ਤੁਮ ਸੰਗ ਜੋੜੀ ਅਵਰ ਸੰਗ ਤੋੜੀਐ ਜੇ, ਫੇਰ ਸਾਧੂ ਕੋ ਮਿਲ ਜਾਣ, ਸੰਗ ਨਾ ਲੀਜੈ ਕੋਈ।
ਹਾਂ, ਸਾਥ ਲੀਜੇ ਕੋਈ
ਆ ਪਾਛੇ ਪਾਉ ਨਾ ਦੀਜੇ ਅੱਗੇ ਹੋ ਸੋ ਨਹੀਂ ਨਾ ਨਹੀਂ ਨਹੀਂ ਤਾਂ ਜਾ ਹੀ ਨਹੀਂ ਸਕਦੇ ਅੱਗੇ, ਚਰਨ ਅੱਗੇ ਚੱਲ ਨਹੀਂ ਸਕਦੇ।
ਜਾ ਨਹੀਂ ਸਕਦਾ, ਚਰਨ ਚੱਲੇ ਨਹੀਂ ਸਕਦਾ ਮਾਰਗ ਮਾਰਗ ਗੋਬਿੰਦ ਚੱਲੇ ਨਹੀਂ।
ਉਹਦੇ ਬਾਅਦ ਚਰਨ ਚਲੋ ਮਾਰਗੋ ਚਿੱਤਰ ਮਨ ਫਿਰ ਅੱਗੇ ਹੀ ਅੱਗੇ ਵਧੀ ਜਾਣ। ਫਿਰ ਪਿੱਛੇ ਮੁੜ ਕੇ ਨਾ ਦੇਖੋ, ਭਵ ਸਾਗਰ ਤੋਂ ਹੀ ਚੱਲਣਾ, ਉਧਰ ਨੂੰ ਮਾਰਗ ਗੋਬਿੰਦ, ਭਵ ਸਾਗਰ ਪਾਰ ਕਰਨਾ ਮਾਰਗ ਗੋਬਿੰਦ, ਹੋਰ ਕੁਝ ਨਹੀਂ ਹੈ। ਭਵ ਸਾਗਰ ਤੋਂ ਪਰੇ ਹੈ ਗੋਬਿੰਦ, ਭਵ ਸਾਗਰ ਪਾਰ ਕਰਨਾ ਹੀ ਹੈ ਮਾਰਗ ਗੋਬਿੰਦ, ਹੋਰ ਕੀ ਹੈ? ਮਾਰਗ ਗੋਬਿੰਦ ਕੀ? ਬਈ ਭਵ ਸਾਗਰ ਨੂੰ ਪਾਰ ਕਰਨਾ, ਭਵ ਸਾਗਰ ਪਾਰ ਹੋ ਗਏ, ਗੋਬਿੰਦ ਆ ਗਿਆ। ਤੇ ਭਵ ਸਾਗਰ ਹੀ ਗੋਬਿੰਦ ਮਾਰਗ ਹੈ। ਅਦਰਾਹੇ ਵਾਲੀ ਨਹਿਰ ਦਾ ਨਾਲ ਨਾਲ ਗੋਬਿੰਦ ਮਾਰਗ ਬਣਾਤਾ ਇਹਨਾਂ ਨੇ।
ਆਮ ਨਾਲ
ਕੌਣ ਦੱਸਿਆ ਇਹਨਾਂ ਨੂੰ ਗੋਬਿੰਦ ਮਾਰਗ ਕੀ ਹੁੰਦਾ?
ਆਵਾਂ।
ਉਹ ਗੋਬਿੰਦ ਮਾਰਗ ਨਾ ਰੱਖਦੇ ਆ, ਗੋਬਿੰਦ ਮਾਰਗ ਸਾਡੇ ਸੀਗਾ Gurbani 'ਚ, ਇਹਦਾ ਭੁਲੇਖਾ ਪਊ। ਸੁਖਮਨੀ ਸਾਹਿਬ ਪੜ੍ਹਨਗੇ, ਗੋਬਿੰਦ ਮਾਰਗ ਨੂੰ ਜਾਇਆ ਕਰਨਗੇ, ਆ ਜਿਹੜਾ ਕੋਈ ਲਿਖਿਆ ਸਭ ਦਾ ਸਤਿਆਨਾਸ਼ ਹੋ ਗਿਆ।
ਆ ਦਸਮ ਪਾਤਸ਼ਾਹ ਦਾ ਜਨਮ ਵੀ ਨਹੀਂ ਹੋਇਆ ਜਦ ਪੰਕਤੀ ਰਚੀ ਗਈ ਹੋਵੇ।
ਜਦ ਸੁਖਮਨੀ ਸਾਹਿਬ ਲਿਖਿਆ ਜਦ ਤਾਂ ਦਸਮ ਪਾਤਸ਼ਾਹ ਜੰਮਿਆ ਵੀ ਨਹੀਂ ਅਜੇ। ਇਹ ਇਹਨਾਂ ਦੀਆਂ ਕਲਾਕਾਰੀਆਂ ਨੇ, ਜਿਹੜੇ ਮੀਣੇ ਨੇ ਨਾ ਮੀਣੇ, ਉਹਨਾਂ ਦੀਆਂ ਕਲਾਕਾਰੀਆਂ ਨੇ।
ਹਾਂ, ਗੋਬਿੰਦ ਮਾਰਗ
ਗੋਬਿੰਦ ਮਾਰਗ ਬਣਾ ਦਈਏ ਜੀ, ਉਹ ਬਣਾ ਦਈਏ ਜੀ, ਨਵੇਂ ਨਵੇਂ ਸੰਤ ਸਬਾਈ ਕਰਤਾ ਜੀ ਉਹਦਾ ਨਾਮ। ਇਹ ਉਹਦੇ ਨੇ ਆ ਗਿਆਨੀ ਜੈਲ ਸਿੰਘ ਦੇ ਦਿਮਾਗ ਦੀਆਂ ਕਾਢਾਂ, ਗਿਆਨੀ ਸੀ ਨਾ,
ਉਹ ਲੱਗਦਾ ਖਾਲੀ ਉਹਨਾਂ ਨੇ।
ਐਸੀਆਂ ਕਾਢਾਂ ਕੂਢਾਂ ਚ ਆ ਗਿਆ, ਫਸ ਗਿਆ ਵਿਚਾਰਾ ਉਹ ਉੱਥੇ ਹਰ ਅਕਾਲ ਤਖਤ ਦਾ ਉਲਟਾ ਹੋਣ ਦਾ ਦੋ ਦੋਸ਼ੀ ਬਣ ਬੈਠਾ,
ਦੋਸ਼ੀ ਬਣ ਗਿਆ ਅਟੈਕ ਦਾ
ਬੇਮਤਲਬ ਦੋਸ਼ੀ ਬਣ ਗਿਆ। ਤਾਂ ਇਹ ਕੀ ਲੈਣਾ ਦਾ ਪੰਗਿਆ ਤੇ ਦੂਰ ਹੀ ਰਹਿੰਦਾ। ਪਰ ਇਹਦੀ ਬੁੱਧ ਹੈ ਨਹੀਂ ਸੀ, Sikhi ਦਾ ਗਿਆਨ ਹੈ ਨਹੀਂ ਸੀ। Sikhi ਦਾ ਗਿਆਨ ਕਿੱਥੇ ਇਹਨਾਂ ਲੋਕਾਂ ਨੂੰ?
ਗ੍ਰੰਥੀ ਸੀਗਾ।
ਸਿਆਸਤ ਔਰ Sikhi ਇਕੱਠੀ ਕਰਕੇ ਕੀ ਨਿਕਲਿਆ? ਆ ਨਿਕਲਿਆ ਉਹਨਾਂ ਦਾ। ਉਹ ਵੀ ਸਿੱਖ ਹੈ, ਗੋਬਿੰਦ ਮਾਰਗ ਬਣਾਇਆ, ਗਿਆਨੀ ਜੈਲ ਸਿੰਘ ਰਾਸ਼ਟਰਪਤੀ ਹੈ, ਉਹਦੀ ਫੌਜ ਹੈ ਤੇ ਹਮਲਾ ਕਰਦੀ ਹੈ ਤੇ ਉਹਦਾ ਹੀ ਬੰਦਾ ਛੱਡਿਆ ਹੋਇਆ, ਆਪ ਹੀ ਪਾਲਿਆ ਹੋਇਆ,
ਉੱਥੇ ਬੈਠਾ
ਉੱਥੇ ਬਿਠਾ ਲਿਆ, ਆਪ ਹੀ ਬੰਦਾ ਬਿਠਾ ਲਿਆ, ਉਹਦੀ ਉਹ ਫੌਜ ਜਾਂਦੀ ਹੈ
ਉਹਨੂੰ ਕੱਢਣ ਵਾਸਤੇ।
ਉਹਨੂੰ ਕੱਢਣ ਵਾਸਤੇ। ਫਿਰ ਅਕਲ ਵਾਲਾ ਕਿੱਥੋਂ ਹੋਇਆ? ਫਿਰ ਪਛਤਾਉਂਦਾ ਵੀ ਗਲਤੀ ਹੋਈ, ਅੰਦਰੋਂ ਤਾਂ ਨਹੀਂ ਸੀ ਚਾਹੁੰਦਾ ਹੋਵੇ, ਪਰ ਹੋ ਗਈ, ਕੀਤਾ ਸੀ ਕੁਝ, ਬਣ ਗਿਆ ਕੁਝ। ਹਾਂਜੀ,
ਚਰਨ ਚੱਲੋ ਮਾਰਗ ਗੋਬਿੰਦ, ਮਿਟੇ ਪਾਪ ਜਪੀਏ ਹਰ ਬਿੰਦ।
ਮਿਟੇ ਪਾਪ ਜਪੀਏ ਹਰ ਬੰਦਾ। ਪਾਪ ਜਿਹੜੇ ਨੇ, ਹੁਕਮ ਦਾ ਜੋ ਵਿਰੋਧ ਹੈ ਪਾਪ ਹੈ, ਸਭ ਤੋਂ ਵੱਡਾ ਪਾਪ ਹੈ ਹੁਕਮ ਦਾ ਵਿਰੋਧ ਹੈ। ਇਹ ਮਿਟ ਜਾਂਦਾ, ਫਿਰ ਹੁਕਮ ਦਾ ਵਿਰੋਧ ਨਹੀਂ ਕਰਦਾ,
ਇਹ ਹਰ
ਭਾਣੇ ਦੇ ਖਿਲਾਫ ਨਹੀਂ ਖੜਾ ਹੁੰਦਾ।
ਮਿਟੇ ਪਾਪ ਜਪੀਏ ਹਰ ਬਿੰਦ।
ਜੇ ਹਰ ਜਿਹੜਾ ਹੈਗਾ ਗੋਬਿੰਦ ਹਰਿਆ ਜਿਹੜਾ ਹੈ ਉਹਨੂੰ ਜਪ ਲਈਏ, ਬਿੰਦੂ ਹੈ ਸਾਡਾ, ਇਹ ਜਪੀਏ ਹਰ ਬਿੰਦ, ਇੱਕ ਇੱਕ ਘੜੀ ਆਧੀ ਘੜੀ, ਇੱਕ ਬਿੰਦ ਵੀ ਇੱਕ ਘੜੀ ਵੀ ਜੇ ਉਹਨੂੰ ਜਪ ਲਈਏ, ਓਨਾ ਚਿਰ ਪਾਪ ਘਟਿਆ ਜਾਂਦਾ।
ਹੂੰ
ਜਿੰਨਾ ਚਿਰ ਉਹਨੂੰ ਜਪੋਗੇ
ਸਿਮਰੋ ਉਹਨਾਂ ਚਿਰ ਪਾਪ ਖਤਮ ਹੋ
ਓਨਾ ਚਿਰ ਪਾਪ ਘਟਿਆ ਜਾਂਦਾ, ਓਨਾ ਚਿਰ ਮਿਟਿਆ ਰਹਿੰਦਾ।
ਮਿਟ ਜੂ।
ਜੇ ਤੁਸੀਂ ਹਮੇਸ਼ਾ ਵਾਸਤੇ ਮਿਟਾਉਣਾ ਤਾਂ ਹਮੇਸ਼ਾ ਵਾਸਤੇ ਜਪ, ਫਿਰ ਸਾਥ ਸਾਥ ਸਿਮਰੋ ਗੋਬਿੰਦ।
ਫਿਰ ਸਾਥ ਸਾਥ ਸਿਮਰੋ,
ਜਿੰਨਾ ਚਿਰ ਗੋਬਿੰਦ ਜਪੋਗੇ, ਜਿੰਨੇ ਘੜੀ ਬਿੰਦ ਬਿੰਦੂ ਬਿੰਦ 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 ਘੜੀ ਨੂੰ ਕਹਿੰਦੇ ਨੇ ਨਾ, ਜਾਂ ਸਕਿੰਟ ਤੋਂ ਥੋੜਾ ਜਿਹਾ ਜ਼ਿਆਦਾ ਹੁੰਦਾ, ਆਪਾਂ ਕਹਿੰਦੇ ਬਿੰਦ ਠਹਿਰੀ, ਇਹ ਪੁਰਾਣੀ ਬੋਲੀ ਹੈ।
ਬਿੰਦ ਕ ਖੜ ਜਾ
ਹੂੰ ਮਿੰਟ ਕਢਿਆ ਨਹੀਂ।
ਪੰਜ ਕੁ ਮਿੰਟ ਜਾਮੇ ਆਪਾਂ ਕਹਿੰਦੇ ਨੇ ਪੰਜ ਕੁ ਮਿੰਟ, ਇਹ ਘੜੀ ਆਧੀ ਘੜੀ, Kabir ਕਹਿੰਦਾ ਆਧੀ ਹੂੰ ਗੁਨਾਦ, ਉਹ ਹੈ ਬਿੰਦ।
ਆਦਿ ਹੁਕਮ।
ਜਿੰਨਾ ਚਿਰ ਸਿਮਰੋਗੇ ਓਨਾ ਚਿਰ ਪਾਪ ਨਹੀਂ, ਪਾਪ ਕੱਟੇ ਜਾਣਗੇ। ਹੁਣ ਇਹਨੂੰ ਵਧਾ ਲਓ ਫਿਰ ਤੁਸੀਂ, ਆਹ ਵਧਾਉਣਾ ਸੀ ਪ੍ਰਾਣਾਯਾਮ, ਉਹ ਸਾਹ ਵਧਾ ਰਿਹਾ, ਦੇਰ ਨੂੰ ਸਾਹ ਆਵੇ ਫਿਰ ਮਰਦਾ ਨਹੀਂ। ਕਰਨਾ ਕੀ ਸੀ, ਗੱਲ ਹੈ ਕੀ?
ਕਰ ਹਰ ਕਰਮ ਸ਼ਰਵਣ ਹਰ ਕਥਾ,
ਕਰ ਹਰ ਕਰਮ ਸਰਵਣ ਹਰ ਕਥਾ, ਜਿਹੜੇ ਕਰਨ ਚਿੱਤਰ ਮਨ ਦੋ ਕਰਨੇ, ਇਹ ਕਰਮ ਕੀ ਕਰਨ, ਇਹਨਾਂ ਨਾਲ ਕਰਮ ਕੀ ਕਰੇ?
ਸ਼ਰਵਣ ਹਰ ਕਥਾ। ਕਰ ਹਰ ਕਰਮ,
ਹਰ ਕਾ ਜੋ ਕਰਮ ਹੈ ਉਹ ਕਰਮ, ਜੋ ਹਰ ਨੇ ਕਰਮ ਕਰਨਾ, ਜੋ ਹਰ ਦੇ ਜੋ ਮੈਂ ਕਰਮ ਸੀ ਕਰਨ ਆਇਆ ਸੀ, ਜੋ ਇਹ ਉਹ ਭਵ ਸਾਗਰ ਪਾਰ ਕਰਨੇ ਆਇਆ ਸੀਗਾ, ਹੋਰ ਕੀ ਕਰਨ ਆਇਆ ਸੀ ਜਿਉਂਦਾ। ਇਹ ਦੋਏ ਮਿਲ ਕੇ ਕਰਨ,
ਕਰ ਹਰ ਕਰਮ ਸ਼ਰਵਣ ਹਰ ਕਥਾ।
ਦੋਏ ਕਰ ਮਿਲ ਕੇ ਭਵ ਸਾਗਰ ਪਾਰ ਕਰਨ।
ਇਹ ਤਾਂ ਭਵਸਾਗਰ ਕੰਮ ਲੱਗਣ ਦੋ ਇਕੱਠੇ ਨਹੀਂ, ਜਿਹੜਾ ਕੰਮ ਅਸੀਂ ਕਰਨਾ, ਜੇ ਇੱਕ ਹੱਥ ਨਾਲ ਕੋਈ ਕਰੇ, ਇੱਕ ਹੱਥ ਵਿਹਲਾ ਰੱਖੇ, ਕੰਮ ਹੋ ਜੂ। ਕੰਮ ਦੋ ਹੱਥਾਂ ਨਾਲ ਕਰਨ ਵਾਲਾ ਹੋਵੇ, ਹੱਥ ਤੁਸੀਂ ਇੱਕ ਲਾਵੋ, ਕੰਮ ਹੋਊ ਕਿਵੇਂ? ਕੱਪੜਾ ਨਿਚੋੜਨਾ, ਹੁਣ ਦੂਆ ਹੱਥ ਚਾਹੀਦਾ ਨਾਲ ਤਾਂ ਨਿਚੋੜੂ। ਇਹ ਜੋ ਜਦ ਰੱਤ ਨਿਚੋੜਨੀ ਹੈ, ਜੋ ਲੋਭ ਰਤ, ਦੋਏ ਹੱਥ ਚਾਹੀਦੇ ਨੇ। ਕਰ ਹਰ ਕਰਮ, ਜੋ ਹਰ ਕਰਮ ਹੈ ਉਹਦੇ ਚ ਮਨ ਵੀ ਨਾਲ ਉਹਦੇ ਨਾਲ ਹੱਥ ਵਟਾਵੇ, ਮਨ ਬੁੱਧੀ ਨਾਲ ਹੱਥ ਵਟਾਉਣ।
ਸ਼ਰਵਣ ਹਰ ਕਥਾ।
ਹਰ ਕੇ ਹਰ ਕਾ ਕੰਮ ਹੈ ਜਿਹੜਾ, ਹਰ ਕਾ ਬਲੋਵਣਾ ਜਿਹੜਾ, ਹਰ ਕਰਮ ਕੀ ਹੈ?
ਨੋ ਦੋਏ ਤਾਂ ਦੋਏ ਹੱਥਾਂ ਨਾਲ ਪਲੋਇਆ ਜਾਊਗਾ।
ਹਰ ਕਾ ਬਲੋਵਣਾ, ਹਰ ਕਾ ਬਲੋਵਣਾ ਬਲੋਵੋ ਮੇਰੇ ਭਾਈ ਸਹਜੇ ਬਲੋਵੋ ਜੈਸੇ ਤਤ ਨਾ ਜਾਈ।
ਇਹ ਮਨ ਈਟੀ ਹਾਰਟ ਧਰੋ ਤੇ ਗਏ ਮਨ ਈਟੀ ਹਾਰਟ ਧਰੋ।
ਹਾਂ, ਆ ਜਿਹੜੀ Gurbani ਵਿਚਾਰਨੀ ਹੈ, ਇਹ ਹਰ ਕਾ ਕਰਮ ਹੈ, ਕੱਲਾ ਨਹੀਂ ਵਿਚਾਰ ਸਕਦਾ ਉਹ। ਉਹਦਾ ਮਨ ਦੋਏ ਨਾਲ ਲੱਗਣਗੇ। ਉਹਦਾ ਵਿਹਲਾ ਰਹਿੰਦਾ ਸਾਰਾ ਦਿਨ, ਤੁਹਾਨੂੰ ਵਿਹਲ ਮਿਲਦਾ ਨਹੀਂ। ਉਹ ਸਾਰਾ ਦਿਨ ਵਿਹਲਾ, ਇਹਨਾਂ ਨੂੰ ਵਿਹਲ ਮਿਲਦਾ ਨਹੀਂ ਇਸ ਕੰਮ ਦਾ, ਤਾਂ ਨਹੀਂ ਹੋ ਰਿਹਾ ਹੈ। ਇਹਨਾਂ ਨੂੰ ਟਾਈਮ ਨਹੀਂ ਮਿਲਦਾ, ਉਹ ਸਾਰਾ ਦਿਨ ਵਿਹਲਾ ਤਾਂ ਸਾਹ ਲੈਂਦਾ, ਹੋਰ ਤਾਂ ਕੋਈ ਗੱਲ ਨਹੀਂ, ਬਾਕੀ ਤਾਂ ਵਿਹਲਾ ਹੀ ਆ ਉਹ। ਇਹ ਕੀ ਜਾਣਨ ਵੀ ਵਿਹਲਾ ਸਾਰਾ ਦਿਨ, ਤਾਂ ਹੀ ਜੀ ਨਹੀਂ ਲੱਗਦਾ ਸਾਡਾ। ਜੀ ਕਿਉਂ ਨਹੀਂ ਲੱਗਦਾ ਲੋਕਾਂ ਨੂੰ? ਕਿਉਂ ਸਾਨੂੰ ਕੋਈ ਚਾਹੀਦਾ ਨਾ ਹੋਣਾ? ਅਸਲ ਦੇ ਵਿੱਚ ਵਿਹਲਾ ਜੀ ਤਾਂ ਵਿਹਲਾ, ਅਸਲੀ ਜੀ ਤਾਂ ਵਿਹਲਾ, ਉਹਦਾ ਦਿਨ ਨਿਕਲਦਾ ਨਹੀਂ ਸਾਰਾ ਦਿਨ। ਤਾਂ ਕਦੇ ਉਹਨੂੰ ਉਹ ਚਾਹੀਦਾ, ਕਦੇ ਉਹ ਚਾਹੀਦਾ, ਕਦੇ ਉਹ ਚਾਹੀਦਾ, ਕਦੇ ਉਹ ਚਾਹੀਦਾ, ਤਾਂ ਹੀ ਉਹਦਾ ਮਨ ਨਹੀਂ ਟਿਕਦਾ। ਉਹ ਵਿਹਲਾ ਜੋ ਕੰਮ ਕਰਨਾ ਹੈ ਉਹ ਨਹੀਂ ਕਰ ਰਿਹਾ। ਆ ਜਿਹੜਾ ਕੋ ਕਰ ਰਿਹਾ ਉਹਦਾ ਕੰਮ ਨਹੀਂ ਹੈ, ਇਹ ਅਵਰ ਕਾਜ ਹੈ। ਅਵਰ ਕਾਜ ਤੇਰੇ ਕਿਤਨਾ ਕੰਮ, ਉਹ ਜਾਣਦਾ ਇਸ ਗੱਲ ਨੂੰ। ਜਿਹੜਾ ਕੰਮ ਉਹਨੇ ਕਰਨਾ ਉਹ ਵਿਹਲਾ ਹੈ, ਉਹ ਤੇ ਉਹ ਵਿਚਾਰ ਦਾ ਹੀ ਕੰਮ ਕਰ ਸਕਦਾ।
ਸ਼ਰਵਣ ਹਰ ਕਥਾ।
ਜਿਹੜੇ ਖੋਜੀ ਨੇ ਉਹਨਾਂ ਦਾ ਵਿਹਲਾ ਨਹੀਂ ਹੁੰਦਾ, ਖੋਜ ਚਾਹੇ ਕਾਸੇ ਦੀ ਵੀ ਹੋਵੇ, ਉਹਨਾਂ ਦਾ ਕੱਲਿਆਂ ਦਾ ਵੀ ਜੀ ਲੱਗਦਾ, ਚਾਹੇ ਮਾਇਆ ਦੀ ਖੋਜੀ ਖੋਜੀ ਚਾਹੇ ਮਾਇਆ ਦਾ ਵੀ ਹੋਵੇ, ਕੱਲਾ ਹੀ ਬੈਠਾ ਰੂ ਫਿਲਾਸਫਰ ਕੱਲਾ ਬੈਠੂ, ਕਵੀ ਕੱਲਾ ਬੈਠੂ ਬਹਿ ਜੂ, ਆਮ ਆਦਮੀ ਨਹੀਂ ਕਹਿ ਸਕਦਾ। ਉੱਥੇ ਜਿੱਥੇ ਚਿੰਤਨ ਹੈ, ਜਿੱਥੇ ਖੋਜ ਹੈ ਕਾਸੇ ਦੀ, ਉੱਥੇ ਜੀ ਲੱਗਦਾ ਹੈ।
ਕਾਸੇ ਦੀ ਵੀ।
ਉੱਥੇ ਖੋਜ ਨਹੀਂ ਹੈ, ਉੱਥੇ ਜੀ ਲੱਗੇ ਕਾਹਦੇ ਨਾਲ? ਫਿਰ ਜੀ ਲਾਉਂਦੇ ਨੇ ਬਾਹਰ, ਧਿਆਨ ਲਾਉਂਦੇ ਨੇ ਬਾਹਰ। ਹਾਂਜੀ।
ਕਰ ਹਰ ਕਰਮ ਸ਼ਰਵਣ ਹਰ ਕਥਾ।
ਸ਼ਰਵਣੀ ਹਰ ਕਥਾ, ਸਪਨਾ ਸ਼ਰਵਣਾ ਦੇ ਵਿੱਚ ਹਰ ਕੀ ਕਥਾ ਪਵੇ, ਸੁਣੇ ਹਰ ਕੀ ਕਥਾ ਤੇ ਕਰ ਉਹਨੂੰ ਰਿੜਕਣ ਬਲੋਣ ਦੋਏ।
ਸੁਣ ਕੇ ਅੰਦਰ ਵਿਚਾਰ ਕਰਨਾ,
ਵਿਚਾਰ ਕਰਨ। ਜੇ ਵਿਚਾਰ ਨਹੀਂ ਕੀਤੀ, ਸੁਣਨ ਦਾ ਕੋਈ ਫਾਇਦਾ ਨਹੀਂ। ਸੁਣਨਾ ਸ਼ਰਵਣ ਕਰਨ, ਬੁੱਧੀ ਦੇ ਤਲ ਤੇ ਸੁਣਨ। ਜਿਹੜਾ ਸ਼ਰਵਣ ਕਰਨਾ ਹੁੰਦਾ ਹੈ, ਸਮਝ ਕੇ ਸੁਣਨਾ ਹੁੰਦਾ, ਸੁਣ ਕੇ ਸਮਝਣਾ ਹੁੰਦਾ ਸ਼ਰਵਣ,
ਉਹ ਸਰਵਣ ਹੈ।
ਉਹ ਸਰਵਣ। ਜਿਹੜਾ ਸੁਣ ਕੇ ਸਮਝ ਲਿਆ ਉਹ ਸਰਵਣ ਹੋ ਗਿਆ, ਜਿਹੜਾ ਸਮਝਿਆ ਨਹੀਂ ਉਹ ਸਰਵਣ ਨਹੀਂ ਹੋਇਆ।
ਜਿਹਨਾਂ ਕੱਲਾ ਸੁਣਨਾ ਤਾਂ ਜ਼ਹਿਰੇ ਕੰਧਾਂ ਨੇ ਸੁਣ ਲਿਆ ਹੋਇਆ, ਇਹਨੇ ਸੁਣ ਲਿਆ।
ਪਤਾ ਹੀ ਨਹੀਂ ਕੀ ਸੁਣਿਆ, ਜਦੇ ਭੁੱਲ ਜਾਂਦਾ ਥੋੜਾ ਚਿਰ ਬਾਅਦ। ਹਾਂ,
ਹਰ ਦਰਗਹਿ Nanak ਉਜਲ ਮੱਥਾ,
ਹਰ ਦਰਗਾਹ Nanak ਉਜਲ ਮੱਥਾ। Nanak ਕਹਿੰਦਾ ਹਰ ਦਰਗਾਹ ਦੇ ਵਿੱਚ ਮੁਖ ਉਜਲ ਹੋ ਜਵੇ ਤਾਂ ਕਿ ਤਾਂ ਉਜਲ ਹੋਊਗਾ। ਜੇ ਕਥਾ ਹਰ ਕੀ ਕਥਾ Gurbani ਨੂੰ ਸੁਣਦਾ ਸ਼ਰਵਣ ਕਰੂ ਔਰ ਵਿਚਾਰੂ ਲਗਾਤਾਰ, ਫਿਰ ਦਰਗਾਹ ਚ ਉਜਲ ਮੱਥਾ ਹੈ। ਉਹਨਾਂ ਨੇ ਇਹ ਕੰਮ ਕੀਤਾ ਨਹੀਂ, ਨਾ ਹੁਣ ਕਰਦੇ ਨੇ, ਇਸ ਕਰਕੇ ਦਰਗਾਹ ਚ ਉਜਲ ਮੱਥਾ ਉਹਨਾਂ ਦਾ ਹੋਇਆ ਨਹੀਂ।
ਮੂੰਹ ਕਾਲੇ ਤੇ ਨਹੀਂ
ਕਹਿ ਰਹੇ ਨੇ ਸਿੱਖਾਂ ਨੂੰ ਉਜਲ ਮੱਥਾ ਕਿਵੇਂ ਹੋਣਾ ਸੀ। ਨਾਲ ਦਿਆਂ ਨੇ ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਦਾ ਉਜਲ ਮੱਥਾ ਹੋਇਆ ਨਹੀਂ ਦਰਗਾਹ 'ਚ। ਦਰਗਾਹ 'ਚ ਉਜਲ ਮੱਥਾ ਹੁੰਦਾ, ਇਹ ਸਟੈਂਡਰਡ ਦੀ Gurbani ਲਿਖਦੇ ਔਰ ਇਹ ਸਟੈਂਡਰਡ ਦੀ ਵਿਚਾਰਧਾਰਾ ਦਾ ਵਿਖਿਆਨ ਕਰਦੇ। ਉਹਨਾਂ ਕੋਲ ਹੈ ਕੁਝ ਨਹੀਂ ਸੀ, ਉਹਨਾਂ ਕੋਲ ਕੁਝ ਸੀ ਜਿਹੜਾ ਕੋਈ ਅੱਜ ਤੁਸੀਂ ਸੁਣ ਰਹੇ ਹੋ, ਜੋ ਅੱਜ ਆ ਰਿਹਾ
ਗੁਰਦੁਆਰਿਆਂ 'ਚ।
ਪ੍ਰਚਾਰ 'ਚ ਆ ਸੀ ਉਹਨਾਂ ਕੋਲ। ਇਦੋਂ ਵੀ ਘਟੀਆ ਸੀ, ਹੁਣ ਜੋ ਵਧੀਆ ਬਹੁਤ ਥਰਡ ਕਲਾਸ ਫੋਰਥ ਕਲਾਸ ਕਹਾਣੀਆਂ ਸੀ ਜਿਹੜੀਆਂ ਬੰਦ ਕਰਤੀਆਂ ਉਹਨਾਂ ਨੇ, ਸੁਣਾਉਂਦੇ ਨਹੀਂ।
ਹੁਣ ਕੁਛ ਠੀਕ ਅੱਗੇ ਨਾਲੋਂ।
ਹੁਣ ਕੁਝ ਅੱਗੇ ਨਾ ਬਹੁਤ ਠੀਕ ਹੈ, ਫਿਰ ਵੀ ਇਦੋਂ ਵੀ ਘਟੀਆ ਸੀ। ਲੋਕ ਅਨਪੜ੍ਹ ਸੀ, ਜੋ ਮਰਜ਼ੀ ਕਹੀ ਜਾਂਦੇ ਸੀ, ਕਹਾਣੀਆਂ ਹੀ ਸੁਣਾਉਂਦੇ ਤੇ ਨਾਲੇ Gurbani ਦਾ ਤਾਂ ਹੈ ਹੀ ਨਹੀਂ ਸੀ ਕੁਝ ਵੀ। ਕਹਾਣੀਆਂ ਸਾਰੀਆਂ ਝੂਠ ਨੇ, Gurbani ਤੋਂ ਉਲਟ ਨੇ।